ਪੌੜੀ ਜਾ ਰਹੀ ਹੈ, ਪਤਾ ਨਹੀਂ ਕਾਹਦੀ ਪੌੜੀ ਹੈ, ਕਿਤੇ ਗੁਫਾ ਦੇ ਵਿੱਚ ਗੁਫਾਵਾਂ ਜੀਆਂ ਨੇ ਛੋਟੀ ਛੋਟੀਆਂ।
ਇਹ ਇੰਨੀਆਂ ਜ਼ਿਆਦੀਆਂ ਡਰਾਵਣੀਆਂ ਤੇ ਹਨੇਰੇ ਵਾਲੀਆਂ ਗੁਫਾਵਾਂ ਨੇ, ਜਿਵੇਂ ਕੋਈ ਭੂਲ ਭੁਲਈਆ ਹੁੰਦੀ ਹੈ, ਤੇ ਇੱਥੇ ਹੀ ਫਾਂਸੀ ਦਿੱਤੀ ਜਾਂਦੀ ਸੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਹੀ ਜ਼ਿਆਦਾ ਵਧੀਆ ਹੋਵੋਗੇ। ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਕੱਲ ਰਾਤ, ਮਤਲਬ ਅੱਜ ਸਵੇਰ ਹੀ ਗਿਆ ਸੀ ਨੇ, ਅਸੀਂ ਤਿੰਨ ਵਜੇ ਪਹੁੰਚੇ ਜੀ ਗਵਾਲੀਅਰ ਬੰਦੀ ਛੋੜ ਗੁਰਦੁਆਰਾ ਸਾਹਿਬ, ਦਾਤਾ ਬੰਦੀ ਛੋੜ ਦੇ ਗੁਰਦੁਆਰਾ ਸਾਹਿਬ। ਤੇ ਇੱਥੇ ਆਂਦੇ ਹੀ ਸਾਨੂੰ ਕਮਰਾ ਮਿਲ ਗਿਆ। ਆਹ ਕਮਰੇ ਬਣੇ ਹੋਏ ਨੇ ਜੀ, ਤੇ ਆਹ ਗੱਡੀ ਨਾਲ ਹੀ ਲੱਗ ਗਈ। ਮੱਛਰ ਦੇਖੋ ਕਿੰਨੇ ਮਰ ਗਏ ਇੱਥੇ, ਓਏ ਹੋਏ ਹੋਏ ਹੋਏ, ਚਿਪਕੇ ਪਏ ਨੇ, ਲਾਸ਼ਾਂ ਹੀ ਲਾਸ਼ਾਂ ਚਿਪਕੀਆਂ ਪਈਆਂ ਨੇ, ਲਾਸ਼ਾਂ ਹੀ ਨੇ, ਭਮੱਕੜੀ ਨੇ, ਹੋਰ ਬੜੇ ਚਿਪਕੇ ਨੇ।
ਭਮੱਕੜ ਜਿਹੇ ਜਿਹਨੂੰ ਟਾਈਪ ਕਹਿੰਦੇ।
ਗੱਡੀ ਬਹੁਤ ਗੰਦੀ ਹੋ ਗਈ ਰਾਤ। ਸਿਮਰਤ ਦੱਸੇਗਾ, ਸਿਮਰਤ ਨੇ ਗੱਡੀ ਕਿੰਨੀ ਚਲਾਈ ਤੇ ਜਿਉਣੇ ਨੇ ਕਿੰਨੀ ਚਲਾਈ।
ਮੈਂ ਪੰਜ ਘੰਟੇ ਤੇ ਢਾਈ ਮਿੰਟ।
ਅੱਧਾ ਘੰਟਾ ਇਹਨੇ ਗੱਡੀ ਚਲਾਈ ਜਦੋਂ ਤੋਂ ਆਪਾਂ ਉੱਥੋਂ ਆਏ ਇੰਦੌਰ ਤੋਂ।
ਕਿੱਥੇ ਐ?
ਅੱਛਾ ਜੀ, ਅੱਛਾ ਜੀ, ਸੱਤਾ ਆਇਆ ਉਸਤਾਦ, ਅੱਗੇ ਬਹਿ ਜਾਂਦਾ ਸੀ, ਝਪਕੀਆਂ ਲੈਣ ਲੱਗ ਜਾਂਦਾ ਸੀ।
ਤੇ ਸੌਣਾ ਨਹੀਂ।
ਬੜਾ ਸੋਇਆ ਭਰਾ ਤੂੰ। ਮਤਲਬ ਮੈਂ ਇੰਦੌਰ ਤੋਂ ਜਦੋਂ ਚੱਲਿਆ, ਮੈਂ ਫਿਰ ਰਾਤ ਦਾ ਟਾਈਮ ਸੀ, ਮੈਂ ਕਿਹਾ ਗੱਡੀ ਮੈਂ ਹੀ ਚਲਾਉਂਦਾ ਹਨਾ, ਬੱਚੇ ਨੇ ਨਾਲ, ਕਿਰਨ ਨੇ ਨਾਲ ਹਨਾ, ਥੋੜਾ ਜ਼ਿੰਮੇਵਾਰੀ ਦੇ ਨਾਲ ਚੱਲ ਜਾਂਦੀ ਹੈ। ਵੈਸੇ ਤਾਂ ਗੱਡੀ ਵਧੀਆ ਚਲਾਉਂਦਾ ਹੈ। ਫਿਰ ਮੈਂ ਕਿਹਾ ਚਲੋ ਤੁਸੀਂ ਰੈਸਟ ਕਰੋ। ਮੈਂ ਖਿੱਚੀ ਗੱਡੀ ਅੱਠ ਨੌ ਨੌ ਘੰਟੇ ਮੈਂ ਚਲਾਈ ਗੱਡੀ। ਅੱਧਾ ਘੰਟਾ ਵਿੱਚ ਮੈਂ ਥੋੜ੍ਹੀ ਜਿਹੀ ਰੈਸਟ ਲਿੱਤੀ, ਉਦੋਂ ਸਿਮਰਤ ਨੇ ਚਲਾਈ ਗੱਡੀ। ਤੇ ਆਹ ਦੇਖੋ ਯਾਰ, ਨੰਬਰ ਪਲੇਟ ਤੇ ਵੀ ਉਹ ਤਾਂ ਮੈਂ ਦੇਖੀ ਨਹੀਂ ਯਾਰ। ਓਏ ਹੋਏ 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 ਹੋਏ, ਨੰਬਰ ਪਲੇਟ ਤੇ ਵੀ ਦੇਖ ਕਿੰਨੇ ਆਪਾਂ ਬੱਕੜ, ਕਿੰਨੇ ਬੰਦੇ ਮਾਰਤੇ ਆਪਾਂ ਦੇਖ ਯਾਰ। ਆਪਾਂ ਦੇ ਹਿਸਾਬ ਨਾਲ ਬੜੇ ਉਹ ਕਾਤਲਾਂ, ਪਰ ਇਹ ਤਾਂ ਹੁਣ ਵੱਜੇ ਨੇ, ਕੀ ਕਰੀਏ। ਉਹ ਸ਼ੀਸ਼ੇ ਤੇ ਵੀ ਬੜੇ ਵੱਜਦੇ ਸੀ, ਮੈਂ ਪਾਣੀ ਮਾਰ ਕੇ ਠੀਕ ਕਰ ਲੈਂਦਾ ਸੀ। ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਣੇ ਗਵਾਲੀਅਰ ਦੇ। ਸੰਗਤ ਜੋ ਸਾਨੂੰ ਇੰਦੌਰ ਵਿੱਚ ਮਿਲੀ ਸੀ, ਉਹ ਸੰਗਤ ਦੀ ਗੱਡੀ ਪਿੱਛੇ ਖੜੀ ਹੈ। ਤੇ ਬਾਬਾ ਜੀ ਨੇ ਰੋਕੇ ਸੀ ਰਸਤੇ 'ਚ ਹੀ ਸ਼ਿਵਪੁਰੀ ਗੁਰਦੁਆਰਾ ਸਾਹਿਬ, ਜਿੱਥੇ ਰਸਤੇ ਦੇ ਵਿੱਚ ਇੱਥੋਂ ਹੈਗਾ ਤਕਰੀਬਨ ਢਾਈ ਤਿੰਨ ਘੰਟੇ ਦਾ ਰਸਤਾ। ਅਸੀਂ ਪਰ ਸਿੱਧਾ ਹੀ ਖਿੱਚ ਲਿਆ ਸੀ ਗਵਾਲੀਅਰ ਦਾ। ਮੈਂ ਕਿਹਾ ਰੁਕਾਂਗੇ, ਫਿਰ ਸਮਾਨ ਕੱਢਾਂਗੇ, ਫਿਰ ਸਵੇਰੇ ਤੁਰਾਂਗੇ। ਅਸੀਂ ਸਵੇਰੇ ਰਾਤੀ ਖਿੱਚ ਲਿਆ, ਤਿੰਨ ਵਜੇ ਇੱਥੇ ਪਹੁੰਚ ਗਏ। ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਬੰਦੀ ਛੋੜ ਦੇ, ਤੇ ਨਾਲ ਹੀ ਤੁਹਾਨੂੰ ਕਿਲ੍ਹਾ ਦਿਖਾਉਂਦੇ ਹਾਂ ਇੱਥੇ ਜਿਹੜੇ ਕਿਲ੍ਹੇ ਬਣੇ ਹੋਏ ਨੇ ਗਵਾਲੀਅਰ। ਬਹੁਤ ਸੋਹਣਾ ਮੌਸਮ ਹੈ, ਬੱਦਲਵਾਈ ਉੱਥੇ ਹੋਈ ਪਈ ਹੈ। ਇਸ ਤੋਂ ਬਾਅਦ ਆਪਾਂ ਸਿੱਧਾ ਜਾਣਾ ਆਗਰੇ, ਤੇ ਆਗਰੇ ਦਾ ਤੁਹਾਨੂੰ ਤਾਜ ਮਹਿਲ ਵੀ ਦਿਖਾਉਂਦੇ ਹਾਂ। ਜਿਹੜਾ ਹਾਈਵੇ ਇੰਦੌਰ ਤੋਂ ਗਵਾਲੀਅਰ ਆਉਂਦਾ, ਉਹ ਹਾਈਵੇ ਬਹੁਤ ਬੇਕਾਰ ਹੈ ਜੀ। ਬੇਕਾਰ ਕਿਵੇਂ? ਟੁੱਟਿਆ ਹੋਇਆ ਸੜਕਾਂ ਹਾਈਵੇ ਹੈ। ਟੋਲ ਪਲਾਜ਼ੇ ਘੱਟੋ ਘੱਟ ਪੰਜ ਛੇ ਮਿਲੇ ਨੇ, ਛੇ ਇੰਦੌਰ ਤੋਂ ਲੈ ਕੇ ਇੱਥੇ ਤੱਕ ਟੋਲ, ਜਿਹੜੇ ਟੋਲ ਪਲਾਜ਼ਾ ਹੁੰਦੇ ਨੇ, ਛੇ ਮਿਲੇ ਨੇ, ਛੇ ਜਾਂ ਸੱਤ ਹੀ ਹੋਣਗੇ, ਛੇ ਹੋਣਗੇ ਹਾਂ। ਤੇ ਸੜਕ ਇੰਨੀ ਗੰਦੀ, ਜਗ੍ਹਾ ਜਗ੍ਹਾ ਤੇ ਗਊਆਂ ਬੈਠੀਆਂ, ਜਾਨਵਰ ਬੈਠੇ, ਮਤਲਬ ਬ੍ਰੇਕ ਹਰ ਇੱਕ ਥਾਂ ਤੇ ਬ੍ਰੇਕ ਮਾਰਨੀ ਪੈਂਦੀ ਸੀ। ਦੂਸਰੇ ਨੰਬਰ ਦੇ ਉੱਪਰ ਮਤਲਬ ਇੱਕ ਕੌਨਫੀਡੈਂਸ ਆਉਂਦਾ ਨਾ ਸੜਕ ਤੇ ਗੱਡੀ ਭਜਾਉਣ ਦਾ, ਉਹ ਨਹੀਂ ਆਇਆ, ਕਿਉਂਕਿ ਗੱਡੀ ਭਜਾਈਏ ਤੇ ਕਿਸ ਟਾਈਮ ਵੱਡਾ ਖੱਡਾ ਆ ਜੇ ਕੋਈ ਪਤਾ ਨਹੀਂ ਹੈ। ਤੇ ਖੱਡੇ ਬਹੁਤ ਨੇ ਸੜਕ ਦੇ ਉੱਪਰ, ਹਾਈਵੇ ਦੇ ਉੱਪਰ ਹੈ।
ਬਾਕੀ ਤੁਹਾਨੂੰ ਬਾਕੀ ਤੁਹਾਨੂੰ ਬਾਅਦ ਦੱਸੋਗੇ।
ਦੱਸੋ ਬਸ ਕਿਵੇਂ ਰਿਹਾ?
ਇਬਾਦਤ ਇਬਾਦਤ ਕੁਛ ਨਹੀਂ ਦੱਸਣਾ ਚਾਹੁੰਦੀ। ਇਹ ਕਹਿੰਦੀ ਮੇਰੀ ਜੂੜੀ ਦੇਖੋ ਤੁਸੀਂ, ਅੱਜ ਮੈਂ ਪਹਿਲੀ ਵਾਰ ਜੂੜੀ ਕੀਤੀ ਹੈ। ਸਾਰੇ ਕਮੈਂਟ ਕਰੋ ਇਬਾਦਤ ਦੀ ਜੂੜੀ ਤੁਹਾਨੂੰ ਕਿੱਦਾਂ ਦੀ ਲੱਗੀ। ਹਾਂਜੀ ਇਬਾਦਤ, ਕਿੱਦਾਂ ਦੀ ਜੂੜੀ ਲੱਗੀ ਪੁੱਛੋ ਸਾਰਿਆਂ ਨੂੰ। ਹਾਏ। ਇੱਧਰ ਹੋਰ ਵੀ ਆਏ ਹੋਏ ਨੇ, ਕਈ ਵਲੋਗਰ ਨੇ, ਕਈ ਫੈਮਲੀਆਂ ਆਈਆਂ ਹੋਈਆਂ ਨੇ। ਮੇਰੇ ਹਿਸਾਬ ਨਾਲ ਜਿਹੜੇ ਇੱਧਰੋਂ ਜਾਂਦੇ ਨੇ ਨਾ ਗੁਰਦੁਆਰਾ ਸਾਹਿਬ ਵੱਲ, ਨੰਦੇੜ ਸਾਹਿਬ ਵੱਲ, ਰੁਕਦੇ ਹੀ ਰੁਕਦੇ ਨੇ।
ਇੱਥੇ ਰੁਕਦੇ ਰੁਕਦੇ ਆ।
ਦੋ ਦੇਖੋ, ਅੱਜ ਦੇ ਵਲੋਗ ਵਿੱਚ ਮੈਂ ਟਰਾਈ ਕਰਾਂਗਾ ਤੁਹਾਨੂੰ ਸਾਰਾ ਕੁਝ ਦੱਸਣ ਦਾ ਵੀ ਕਿੰਨਾ ਖਰਚਾ ਆਇਆ ਸਾਡੀ ਗੱਡੀ ਦਾ, ਇਹ ਉਹ, ਹਨਾ। ਜੇ ਤਾਂ ਤੁਸੀਂ ਦੋਸਤੋ ਆਹ ਰੂਟ ਪਕੜਦੇ ਹੋ ਗਵਾਲੀਅਰ, ਆਗਰਾ, ਦਿੱਲੀ ਤੋਂ ਦਿੱਲੀ ਤੋਂ ਆਗਰਾ, ਗਵਾਲੀਅਰ, ਇੰਦੌਰ, ਫਿਰ ਅੱਗੇ ਹਜ਼ੂਰ ਸਾਹਿਬ ਵਾਲਾ, ਫਿਰ ਤਾਂ ਇੱਥੇ ਤੁਹਾਨੂੰ ਕਾਫੀ ਗੁਰਦੁਆਰਾ ਸਾਹਿਬ ਮਿਲਣਗੇ ਰਸਤੇ 'ਚ, ਤੁਸੀਂ ਰੁਕ ਵੀ ਸਕਦੇ ਹੋ, ਲੰਗਰ ਪਾਣੀ ਵੀ ਛਕ ਸਕਦੇ ਹੋ। ਤੇ ਬਟ ਸੜਕਾਂ ਦਾ ਬਹੁਤ ਬੁਰਾ ਹਾਲ ਮਿਲੇਗਾ। ਦੇਖੋ, ਇੱਕ ਚੀਜ਼ ਮਿਲੇਗੀ ਤਾਂ ਦੂਸਰੀ ਨਹੀਂ ਮਿਲੇਗੀ। ਤੇ ਜੇ ਤੁਸੀਂ ਜੈਪੁਰ ਵੱਲੋਂ ਜਾਂਦੇ ਹੋ, ਜੈਪੁਰ ਇੰਦੌਰ, ਸੜਕਾਂ ਬਹੁਤ ਮੱਖਣ ਮਲਾਈ ਵਰਗੀਆਂ ਸੜਕਾਂ, ਸ਼ਾਨਦਾਰ ਸੜਕਾਂ, ਕੋਈ ਟੈਨਸ਼ਨ ਹੀ ਨਹੀਂ, ਨਜ਼ਾਰਾ ਆਉਂਦਾ ਰਾਈਡ ਦੇ ਉੱਪਰ। ਪਰ ਉੱਥੇ ਗੁਰਦੁਆਰਾ ਸਾਹਿਬ ਨਹੀਂ ਮਿਲਦੇ ਤੁਹਾਨੂੰ, ਸਿਰਫ ਇੰਦੌਰ ਮਿਲੇਗਾ, ਤੁਹਾਨੂੰ ਜੈਪੁਰ ਹੋਟਲ ਲੈਣਾ ਪਊਗਾ। ਪਾਰਕਿੰਗ ਖੁੱਲੀ ਡੁੱਲੀ ਬਣੀ ਹੋਈ ਹੈ ਇੱਥੇ, ਆਪਾਂ ਵੀ ਗੱਡੀ ਲਾ ਤੇ ਉਧਰੋਂ ਲਿਆ ਕੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਹੋਰ ਵੀ ਸੰਗਤ ਕਾਫੀ ਹਜ਼ੂਰ ਸਾਹਿਬ ਤੋਂ ਆਈ ਹੋਈ ਹੈ ਗੱਡੀਆਂ ਲੈ ਕੇ। ਹੋ ਗਏ ਫਰੈਸ਼?
ਫਰੈਸ਼ ਹੋ ਗਏ ਆਪਾਂ, ਸਭ ਤੋਂ ਪਹਿਲਾਂ ਲੰਗਰ ਛਕਣ ਹੀ ਚੱਲੇ ਆ।
ਤੇ ਰਾਤੀ ਡਰ ਗਏ ਸੜਕ ਦੇਖ ਕੇ?
ਸੜਕ ਬੜੀ ਖਰਾਬ ਸੀ, ਬਾਕੀ ਸਾਰਾ ਕੁਝ ਬਹੁਤ ਵਧੀਆ ਸੀ।
ਬਾਕੀ ਵਧੀਆ ਸੀ, ਸੜਕ ਖਰਾਬ ਸੀ। ਮੈਂ ਤਾਂ ਰਿਕਮੈਂਡ,
ਸੜਕ ਖਰਾਬ ਕਰਕੇ ਥੋੜਾ ਜਿਹਾ ਦਿੱਕਤ ਆਈ ਆ, ਅਦਰਵਾਈਜ਼ ਮਤਲਬ ਸਲੋ ਚੱਲੀ ਆ ਬਸ।
ਦਿੱਕਤ ਇਹ ਆਈ ਕਿ ਗੱਡੀ ਥੋੜੀ ਸਲੋ ਚੱਲੀ ਬਸ।
ਜਿਹੜਾ ਅਸੀਂ ਪਿਛਲੇ ਹਾਈਵੇ ਤੇ ਆਏ ਆ ਨਾ, ਜਿਹੜਾ ਅਸੀਂ ਹਾਈਵੇ ਤੇ ਟਾਈਮ ਕਵਰ ਕੀਤਾ ਸੀ, ਉਹ ਬਹੁਤ ਸਮੂਥ ਹਾਈਵੇ ਸੀ ਜਿਹੜਾ ਨੰਦੇੜ ਤੋਂ ਅਸੀਂ ਆਏ ਆ ਇੰਦੌਰ ਵਾਲੀ ਸਾਈਡ ਨੂੰ।
ਹੂੰ ਉਹ ਵੀ ਠੀਕ ਹੈ, ਭਾਵੇਂ ਉਹ ਥੋੜੀ ਜਿਹੀ ਸੜਕ ਬਣ ਰਹੀ ਤਾਂ ਵੀ ਵਧੀਆ ਉਹ।
ਵਧੀਆ।
ਇਹ ਸੜਕ ਬਹੁਤ ਨੈਵਰ ਰਿਕਮੈਂਡਡ, ਇੱਧਰ ਕੋਈ ਨਾ ਜਾਵੇ ਬਈ।
ਹਮ।
ਬਾਕੀ ਗੁਰਦੁਆਰਾ ਸਾਹਿਬ ਦੀ ਰਿਹਾਇਸ਼ ਬਣੀ ਹੋਈ ਹੈ ਤੇ ਆਪਾਂ ਪਹਿਲਾਂ ਲੰਗਰ ਪਾਣੀ ਛਕ ਲਈਏ, ਜਲ ਪ੍ਰਸ਼ਾਦਾ ਛਕ ਕੇ।
ਇੱਧਰ ਹੋ ਗਈ ਨਾ ਗਰਮੀ ਸ਼ੁਰੂ।
ਹੂੰ ਹੂੰ ਇਧਰੋਂ ਲੰਗਰ ਪਾਣੀ ਛਕ ਕੇ ਮੱਥਾ ਟੇਕ ਕੇ ਫਿਰ ਤੁਹਾਨੂੰ ਕਿਲੇ ਘੁਮਾਉਂਦੇ ਆ ਦੋਸਤੋ। ਲੰਗਰ ਛਕ ਕੇ ਜੀ, ਜਲ ਪ੍ਰਸ਼ਾਦਾ ਛਕ ਕੇ ਚੱਲਿਆ ਜੀ ਮੱਥਾ ਟੇਕਣ। ਇੱਧਰਲੀ ਸਾਈਡ ਜੋੜਾ ਘਰ ਤੇ ਸਾਹਮਣੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਸ਼ਾਂਤੀ, ਬਹੁਤ ਪੀਸ, ਬਹੁਤ ਆਨੰਦ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਬਹੁਤ ਸ਼ਾਂਤੀ, ਬਹੁਤ ਸ਼ਾਂਤੀ, ਬਹੁਤ ਠੰਡੀ ਹਵਾ। ਕਰੋ ਜੀ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣਾ ਦਰਬਾਰ। ਆਜੋ ਇਬਾਦਤ, ਆਜੋ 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 ਆਜਾ ਆਜਾ ਕਾਕੇ ਆਜਾ। ਇਬਾਦਤ ਨੂੰ ਤਾਂ ਜਲ ਦਿਖਣਾ ਚਾਹੀਦਾ ਕਿਤੇ ਵੀ।
ਕਿੱਥੇ ਜੀ? ਅਜੇ ਲੰਘ ਰਹੇ ਨੇ, ਉੱਤੋਂ ਹੀ ਮਾਰਨ ਲੱਗ ਜਾਣੀ ਲੱਤਾਂ ਥੱਲੇ ਕਰਦੇ।
ਹੂੰ
ਨਹੀਂ, ਉਹ ਥੱਲੇ ਨਾ ਲੱਕ- ਪੱਥਰ ਵਾ।
ਕੋਈ ਨਹੀਂ, ਹੌਲੀ ਜੀ ਕਰਦੇ।
ਲੋ ਜੀ, ਗੁਰਦੁਆਰਾ ਸਾਹਿਬ ਦੇ ਕਰਕੇ ਦਰਸ਼ਨ, ਹੁਣ ਆਪਾਂ ਚੱਲੇ ਹਾਂ ਜੀ ਕਿਲੇ ਵੱਲ ਤੇ ਕਿਲੇ ਕਿਲਾ ਦਿਖਾਉਂਦੇ ਆ ਤੁਹਾਨੂੰ ਗਵਾਲੀਅਰ ਦਾ, ਗਵਾਲੀਅਰ ਫੋਰਟ ਜਿਹਨੂੰ ਕਿਹਾ ਜਾਂਦਾ ਹੈ। ਸਿਮਰਤਪਾਲ ਸਿੰਘ ਜੀ ਆ ਗਏ ਨੇ ਆਪਣੀ ਸੀਟ ਦੇ ਉੱਪਰ। ਅੱਜ ਸਾਰਾ ਦਿਨ ਗੱਡੀ ਮੈਂ ਨਹੀਂ ਚਲਾਣੀ, ਭਾਵੇਂ ਜੋ ਮਰਜ਼ੀ ਹੋ ਜੇ। ਅੱਜ ਜਿਉਣਾ ਵਿਹਲਾ ਬੈਠੂਗਾ। ਆਏ ਹਾਏ ਹਾਏ, ਪੂਰੀ ਰਾਤ ਦੀ ਥਕਾਵਟ ਹੋਈ ਹੋਈ ਹੈ। ਨੌ ਘੰਟੇ ਦੀ ਡਰਾਈਵ ਦੇ ਵਿੱਚ ਅੱਧਾ ਘੰਟਾ ਸਤਾਰ ਸਰਦਾਰ ਸਿਮਰਤਪਾਲ ਸਿੰਘ ਜੀ ਨੇ ਚਲਾਈ।
ਉਹ ਅੱਧਾ ਘੰਟਾ ਤੁਸੀਂ ਤਾਂ ਫੜਾਈ ਕਿ ਉੱਥੇ ਇੰਨੀ ਮਾੜੀ ਸੜਕ ਸੀ ਨਾ।
ਅੱਛਾ, ਉਹ ਤਾਂ ਫੜਾਈ ਸੀ ਮੈਂ ਅੱਧਾ ਘੰਟਾ ਵੀ ਥੋੜਾ ਰੈਸਟ ਕਰ ਲਾਂ, ਕਿਉਂਕਿ ਪਿੱਛੋਂ ਵੀ ਮੈਂ ਇੰਦੌਰ ਤੱਕ ਤਿੰਨ ਘੰਟੇ ਪਹਿਲਾਂ ਇੰਦੌਰ ਤੋਂ ਚਲਾ ਕੇ ਆਇਆ ਸੀ, ਉਸ ਤੋਂ ਬਾਅਦ ਫਿਰ ਅੱਗੇ ਨੌ ਘੰਟੇ ਹੋਰ।
ਓਏ ਹੋਏ,
ਤੇ ਆਪ ਹੀ ਨਹੀਂ ਦਿੱਤੀ।
ਉਹ ਤਾਂ ਨਹੀਂ ਦਿੱਤੀ, ਮੈਂ ਦੱਸਿਆ ਨਾ ਰੀਜ਼ਨ ਵੀ ਕਿਉਂ ਨਹੀਂ ਦਿੱਤੀ ਮੈਂ ਗੱਡੀ ਚਲਾਉਣ ਵਾਸਤੇ।
ਬੈਲਟ ਨਹੀਂ ਪਾਈ ਤਾਂ।
ਕਿੱਥੇ ਲਾਇਸੈਂਸ ਤੁਹਾਡਾ? ਬਿਨਾਂ ਲਾਇਸੈਂਸ ਤੁਸੀਂ ਗੱਡੀ ਚਲਾਈ ਜਾਂਦੇ ਹੋ।
ਕਹਿ ਮੈਨੂੰ ਵੀ ਆਰਡਰ
ਲਾਇਸੈਂਸ ਫਰੀ ਹੈ, ਮੈਨੂੰ ਲਾਇਸੈਂਸ ਦੀ ਲੋੜ ਨਹੀਂ ਹੈ,
ਆਟੋਮੈਟਿਕ ਗੱਡੀ ਕਹਿੰਦੀ।
ਆਟੋਮੈਟਿਕ ਹੈ ਭਾਵੇਂ। ਇਬਾਦਤ, ਟੋਲ ਪਲਾਜ਼ਾ ਕਿੱਥੇ ਹੈ?
ਕਹਿਣ ਮੁੜਨਾ ਐ ਨੂੰ ਕਹਿੰਦੇ ਐ ਨੂੰ ਮੁੜੋ।
ਕਿੱਧਰ? ਆਓ ਚਲੋ ਜੀ, ਆਪਾਂ ਕਿਲੇ ਦੀ ਪਾਰਕਿੰਗ 'ਚ ਆ ਗਏ, ਹੁਣ ਫੋਰਟ ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ ਨਾਲੇ। ਸਿਮਰ ਤੁਹਾਨੂੰ ਨਹੀਂ ਦਿਖਾਣਾ ਬਸ, ਇੱਥੇ ਉੱਤੇ ਬੈਠ।
ਮੈंने ਇੱਕ ਹੂੰ ਹੋਇਆ ਭਾਜੀ ਤੁਹਾਡੇ ਕਹਿਣ ਤੇ ਕਹਿੰਦਾ ਦੇਖੋ।
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਹਾਂਜੀ ਕਿੱਦਾਂ
ਇਹ ਤੋਂ ਪਹਿਲਾਂ ਗਰਮ ਹੋਵੇ, ਆਜੋ ਚੱਲੀਏ, ਮੌਸਮ ਠੀਕ ਹੋ ਗਿਆ।
ਚਲਿਏ? ਟੰਗ ਲੈ ਨੂੰ ਮਾਮੇ ਨਾਲ। ਆਏ ਹਾਏ ਆਏ ਹਾਏ, ਆ ਰਿਹਾ ਆ ਰਿਹਾ ਤੇਰਾ ਪਾਪਾ ਵੀ ਆ ਰਿਹਾ ਆ ਰਿਹਾ ਆ ਰਿਹਾ ਆ ਰਿਹਾ। ਚਲੋ ਜੀ, ਹੁਣ ਘੁਮਾਉਂਦੇ ਆ ਤੁਹਾਨੂੰ ਕਿਲਾ ਬੰਦੀ ਛੋੜ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਹੈਗਾ, ਜਿੱਥੋਂ ਬਵੰਜਾ ਰਾਜਿਆਂ ਨੂੰ ਛੁਡਾਇਆ ਸੀ। ਇਬਾਦਤ ਦਾ ਬੈਗ ਕਿਰਨੇ ਮੋਢੇ ਟੰਗ ਲਿਆ। ਗੱਡੀ ਨੂੰ ਆਪਾਂ ਕਹਿੰਦੇ ਆ ਥੋੜੀ ਜਿਹੀ ਅੱਗੇ ਹੋ ਜਾਓ ਭਾਈ ਜੀ, ਤੁਰਨਾ ਬਹੁਤ ਪੈਣਾ।
ਅੰਦਰ ਤਾਂ ਠੀਕ ਹੀ ਹੋਣਾ ਮੌਸਮ ਲੱਗਦਾ ਥੋੜਾ ਜਿਹਾ।
ਅੰਦਰ ਬਰਫ਼ ਪੈ ਰਹੀ ਥੋੜੀ ਜੀ।
ਗ੍ਰੀਨਰੀ ਹੈ ਨਾ।
ਨਹੀਂ ਨਹੀਂ, ਬਰਫ਼ ਹੈ ਅੰਦਰ। ਇਬਾਦਤ ਬੜੀ ਖੁਸ਼ ਹੈ ਇਹਦੇ 'ਚ ਬੈਠ ਕੇ ਆਪਣੇ ਬੇਬੀ ਕੈਰੀਅਰ ਵਿੱਚ।
ਔਰ ਲੈਂਡਮਾਰਕ ਕਿਆ ਹੈ?
ਸੰਗਤ ਬੈਠੀ ਇੱਥੇ ਜੀ, ਪੰਜਾਬੋਂ ਆਈ।
ਹਮ ਘੁੰਮ ਫਿਰ ਕਿਲ੍ਹਾ ਤਾਂ ਵੇਖਦੇ ਹੀ ਆ ਜਿਹੜੇ ਪੰਜਾਬ ਤੋਂ ਆਏ ਆ ਨਾ।
ਬਿਲਕੁਲ, ਕਿਲਾ ਤਾਂ ਬਣਦਾ ਦੇਖਣਾ। ਹਾਂਜੀ, ਫਿਰ
ਕਿੰਨਾ ਸੋਹਣਾ ਵਿਊ, ਕਿੰਨਾ ਕਿਲ੍ਹਾ ਵਧੀਆ ਨਾ।
ਤਾਂ ਤਾਂ ਮੈਂ ਲੈ ਆਇਆ ਤੁਹਾਨੂੰ ਇੱਧਰ।
ਹਾਂ, ਫਿਰ ਆਪਾਂ ਉਧਰਲੀ ਸਾਈਡ ਜਾਵਾਂਗੇ ਨਾ, ਇੱਧਰਲੀ ਸਾਈਡ ਨਾ।
ਹਾਂ, ਹੋਏ ਹੋਏ,
ਇਹ ਫਿਰ ਹੁਣ ਇਸ ਟਾਈਮ ਮਤਲਬ ਕਿਹਦੇ ਅੰਡਰ, ਕੌਣ ਚਲਾ ਰਿਹਾ ਇਹਨੂੰ?
ਗਵਰਨਮੈਂਟ।
ਗਵਰਨਮੈਂਟ ਚਲਾ ਰਹੀ ਹੈ ਇਹਨੂੰ ਕਿਲ੍ਹੇ ਨੂੰ?
ਹੂੰ ਓਏ ਹੋਏ ਹੋਏ ਹੋਏ, ਸ਼ਹਿਰ ਦੇਖੋ ਯਾਰ
ਸਾਰਾ ਗਵਾਲੀਅਰ ਹੀ ਆ।
ਗਵਾਲੀਅਰ, ਕਿੰਨੀ ਸੋਹਣੀ ਥਾਂ ਤੇ ਬਣਿਆ ਹੋਇਆ ਕਿਲਾ ਯਾਰ।
ਇਹ ਮਤਲਬ ਉਹ ਜਿਹੜੇ ਨੀਚੇ ਤੁਰ ਕੇ ਆ ਰਹੇ ਨੇ, ਉਹ ਵਾਲੀ ਜਗ੍ਹਾ।
ਇਹ ਰਾਜਿਆਂ ਦਾ ਜਗ੍ਹਾ ਹੁੰਦੀ ਸੀ। ਆ ਗੇਟ ਨਹੀਂ ਹੁੰਦੇ ਫਿਲਮਾਂ 'ਚ ਦੇਖਦੇ ਆਪਾਂ, ਰਾਜਿਆਂ ਦਾ ਗੇਟ।
ਹਾਂ।
ਫਿਰ ਇੱਥੋਂ ਜੇ ਮੰਨ ਲਓ ਕੋਈ ਜੰਗ ਕਰਨ ਵਾਸਤੇ ਆਉਂਦੇ ਸੀ ਤੇ ਉੱਪਰੋਂ ਹੀ ਤੀਰ ਤੂਰ ਚਲਾਉਂਦੇ ਹੁੰਦੇ ਸੀ। ਰਸਤਾ ਤਾਂ ਆਹੀ ਸੀ ਨਾ, ਮਤਲਬ ਆਹ ਰਸਤਿਆਂ ਤੋਂ ਜਦੋਂ ਕੋਈ ਜੰਗ ਕਰਨ ਵਾਸਤੇ ਆਉਂਦੇ ਸੀ ਤੇ ਫਿਰ ਇੱਥੋਂ ਹੀ ਤੀਰ ਤੂਰ ਚਲਾ ਦਿੰਦੇ ਹੁੰਦੇ ਸੀ, ਮਾਰ ਦਿੰਦੇ ਸੀ ਉਹਨਾਂ ਨੂੰ।
ਹੂੰ। ਹੂੰ।
ਹੂੰ ਹੂੰ
ਕਿਲੇ ਦੀ ਉਹ ਕਿੰਨੀ ਸੋਹਣੀ ਹੈ ਨਾ। ਹਾਂ।
ਸਹੀ ਗੱਲ ਕਰਨ।
ਆ ਦੇਖੀ ਸਿੱਧੀ ਛੋਟੀ ਜਿਹੀ ਬਾਲਕਨੀ ਕਿੱਡੀ ਸੋਹਣੀ ਨਾਲ ਦਰਵਾਜ਼ਾ।
ਵਾਓ, ਬਹੁਤ ਛੋਟੀਆਂ ਛੋਟੀਆਂ ਬਾਲਕਨੀਆਂ ਦੇਖੋ ਕਿੰਨੀਆਂ ਪਿਆਰੀਆਂ ਨੇ।
ਉਸ ਟਾਈਮ ਤੇ ਵੀ ਪਹਿਲਾਂ ਬਾਲਕਨੀਆਂ ਹੁੰਦੀਆਂ ਸੀ।
ਬਹੁਤ ਸੋਹਣੀ ਮੀਨਾਕਾਰੀ ਹੈ। ਕਿੱਡਾ ਕਿਲਾ ਬਣਾਇਆ ਹੋਣਾ ਦੇਖੀ ਕਿਸੇ ਟਾਈਮ ਰਾਜੇ ਨੇ। ਆਹ ਜਿਹੜਾ ਰਾਹ ਹੈ ਦੇਖੋ ਯਾਰ, ਕਿੰਨਾ ਟਫ ਰਾਹ ਹੈ।
ਕਿੱਥੇ ਆ ਇੱਟਾਂ ਉਦੋਂ ਦੀਆਂ ਲੱਗੀਆਂ ਹੋਣਗੀਆਂ ਹੈ।
ਹਾਂ, ਇੱਕ ਚੀਜ਼ ਮੈਂ ਦਿਖਾਉਣ ਲੱਗਾ, ਉਹ ਦੇਖੋ ਛੋਟੀਆਂ ਛੋਟੀਆਂ ਉੱਤੇ ਗੁਫਾਵਾਂ ਜਿਹੀਆਂ ਬਣੀਆਂ ਹੋਈਆਂ ਨੇ।
ਹਾਂ ਹਾਂ,
ਇਹ ਉਹ ਉੱਧਰ ਦੇਖੋ, ਉਹ ਉਹ ਪੌੜੀ ਏ, ਇਹ ਇਹ ਇੱਥੇ ਜੀ ਪੌੜੀ ਏ, ਦੇਖ ਰਹੀ ਕਿੰਨ ਪੌੜੀ?
ਭੂਲ ਭੁਲੱਈਆ
ਕਿੱਥੇ ਉਹ ਜਿਹੜੀ?
ਹਾਂ, ਉਹ ਪੌੜੀ ਜਾ ਰਹੀ ਹੈ, ਪਤਾ ਨਹੀਂ ਕਾਹਦੀ ਪੌੜੀ ਹੈ, ਕਿਤੇ ਗੁਫਾ ਦੇ ਵਿੱਚ ਗੁਫਾਵਾਂ ਜਿਹੀਆਂ ਨੇ ਛੋਟੀ ਛੋਟੀਆਂ।
ਹਾਂ, ਮੈਂ ਦੇਖੀ ਹੋਣਗੇ ਇਹਨਾਂ ਦੇ ਕਈ ਰਹੱਸ ਐਸੇ ਹੋਣਗੇ ਜਿਹੜੇ ਸਾਨੂੰ ਪਤਾ ਹੀ ਨਹੀਂ ਹੋਣਗੇ ਕਈ ਚੀਜ਼ਾਂ ਦੇ।
ਸਹੀ ਗੱਲ ਏ, ਬਹੁਤ ਸੋਹਣੀ ਥਾਂ ਹੈ।
ਚਲੋ ਦੇ।
ਫੋਟੋ ਖਿਚਾਣੀ ਕਿਰਨ? ਕਿੰਨੀ ਕੁ ਵਾਰੀ?
ਇੱਥੇ ਖਿਚਾਉਣੇ ਆ, ਜਾਓ ਥੱਲੇ।
ਅੱਛਾ, ਬਹੁਤ ਸੋਹਣੀ ਮੀਨਾਕਾਰੀ ਕੀਤੀ ਹੋਈ ਹੈ। ਇਧਰੋਂ ਆਉਂਦੇ ਨੇ ਜੀ ਗੇਟ ਤੋਂ ਚੜ੍ਹ ਕੇ ਅੰਦਰਲੀ ਸਾਈਡ ਤੋਂ ਇਹ ਐਂਟਰੀ ਹੁੰਦੀ ਹੋਣੀ ਹੈ ਨਾ, ਜਦੋਂ ਵੀ ਘੋੜੇ ਸਵਾਰ ਇਧਰੋਂ ਗੇਟ ਤੋਂ ਐਂਟਰ ਕਰਦੇ ਹੋਣਗੇ, ਉਹਦੇ ਦਰਬਾਨ ਖੜੇ ਹੁੰਦੇ ਹੋਣਗੇ ਕਿਸੇ ਜ਼ਮਾਨੇ 'ਚ।
ਕਿੰਨੇ
ਕਿਰਨ, ਮੈਂ ਬਹੁਤ ਛੋਟਾ ਸੀ ਜਦੋਂ ਮੈਂ ਇੱਥੇ ਆਇਆ ਸੀ, ਤੇ ਨਾ ਥੋੜਾ ਜਿਹਾ ਚੇਂਜ ਹੋ ਗਿਆ।
ਹੂੰ, ਮੈਂ ਫਸਟ ਟਾਈਮ ਆਈ ਹਾਂ ਇੱਥੇ।
ਹਾਂ,
ਉਹ ਥੱਲੇ ਲਿਖਿਆ ਜ਼ੀਰੋ ਜ਼ੀਰੋ ਥੱਲੇ।
ਜ਼ੀਰੋ ਵਾਲਾ ਰਸਤਾ ਥੱਲੇ, ਜਿੱਥੇ ਜ਼ੀਰੋ ਦੀ ਖੋਜ ਹੋਈ ਸੀ, ਸਿਫਰ ਦੀ ਖੋਜ ਇੱਥੇ ਹੋਈ ਸੀ ਜ਼ੀਰੋ ਦੀ। ਆਹ ਤੋਪਾਂ ਖੜੀਆਂ ਜੀ, ਤੋਪਾਂ, ਜਵਾਕ ਫੋਟੋਆਂ ਖਿਚਾਉਣ ਦੇ ਫਿਰ ਫੋਟੋਆਂ ਨਾਲ। ਪੱਚੀ ਰੁਪਏ ਟਿਕਟ ਹੈ ਜੀ। ਆਓ ਜੀ, ਆਹ ਮਹਿਲ ਦੇ ਅੰਦਰ ਜਾਵਾਂਗੇ। ਇਹ ਮਹਿਲ ਰਾਜਾ ਮਾਨ ਸਿੰਘ ਤੋਮਰ ਹੋਣਾ ਦਾ। ਤੋਮਰ, ਮੈਂ ਕੀ ਕਹੇ, ਤੋਮਰ ਹੀ ਬੋਲਿਆ ਮੈਂ ਵੀ।
ਪੈਸੇ ਕਿੱਥੇ?
ਪੈਸੇ ਮੈਂ ਖਰਚ ਗਿਆ, ਬਾਕੀ ਚਾਹੀਦੇ ਨੇ। ਹਾਂ ਹਾਂ, ਕਿੰਨਾ ਹਿਸਾਬ ਰੱਖਦੀ ਹੈ ਕਿਰਨ। ਅੱਛਾ, ਮੈਂ ਜਵਾਕ ਗਵਾ ਦਾਂਗਾ, ਇੰਨੀ ਜ਼ਿੰਦਗੀ ਮੈਂ ਐਵੇਂ ਜੀ ਲਈ ਹੈ। ਫੜੋ ਆਪਣੇ ਪੈਸੇ। ਹਾਂ, ਹਿਸਾਬ ਵੇਖੋ ਪੂਰਾ। ਆ ਲਿਖਿਆ ਜੀ ਰਾਜੇ ਬਾਰੇ, ਪੜ੍ਹ ਲਿਓ। ਲਓ ਜੀ, ਲਓ ਜੀ, ਲਓ ਜੀ, ਐਂਟਰੀ ਦੇਖੋ। ਓਏ ਹੋਏ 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 ਹੋਏ, ਬਿਜਲੀ ਨਹੀਂ ਸੀ ਭਰਾ, ਪੱਖੇ ਕਿੱਥੋਂ ਹੋਣਗੇ? ਹੁਣ ਤਾਂ ਅੰਡਰਗਰਾਉਂਡ ਤਾਰਾਂ ਪਾਈਆਂ ਹੋਣਗੀਆਂ। ਖੂਬਸੂਰਤ। ਓਏ ਹੋਏ ਹੋਏ, ਅੱਛਾ ਹੈ, ਬਹੁਤ ਠੰਡਾ ਯਾਰ। ਇਹ ਪੂਰਾ ਨਾ ਉਹੀ ਫੀਲ ਆ ਰਿਹਾ ਜਿਵੇਂ ਆਪਾਂ ਫਿਲਮਾਂ 'ਚ ਨਹੀਂ ਦੇਖਦੇ ਕਿਰਨ।
ਓਏ ਹੋਏ ਹੋਏ ਹੋਏ, ਪੂਰਾ ਫਿਲਮ ਵਾਲਾ ਸੀਨ। ਹੂੰ, ਪੂਰੀ ਮੀਨਾਕਾਰੀ ਕੀਤੀ ਹੋਈ ਹੈ। ਕਮਾਲ ਸੀ ਯਾਰ, ਕਮਾਲ। ਚਲੋ ਆਜੋ ਅੱਗੇ।
ਇੱਥੇ ਚੌਨੇ ਸੰਗਤ ਦੇ ਕੋਲ।
ਇਹ ਸੁਰੰਗਾਂ ਜੀਆਂ ਨੇ ਕਿਰਨ, ਇਧਰੋਂ ਆਣਗੇ ਮੈਨੂੰ ਲੱਗਦਾ ਵਾਪਸ। ਇਹ ਸਾਰੀਆਂ ਸੁਰੰਗ ਗੁਫਾਵਾਂ ਜੀਆਂ ਨੇ, ਇਧਰੋਂ ਆਣਗੇ। ਆ ਜਾਓ, ਆ ਜਾਓ, ਚੱਲੀਏ ਉਧਰ। ਬਹੁਤ ਜ਼ਿਆਦਾ ਪੁਰਾਣਾ ਹੈ ਨਾ ਇਹ ਤਾਂ, ਬਹੁਤ ਹੀ ਜ਼ਿਆਦਾ ਪੁਰਾਣਾ। ਭੂਲ ਭੁਲਈਆ ਜੀ। ਓਏ ਹੋਏ, ਟੱਕਰ ਵੱਜ ਗਈ। ਇੱਧਰ ਕੀ ਹੈ?
ਥੱਲੇ ਪੌੜੀਆਂ, ਗੁਫਾ ਹੀ ਥੱਲੇ ਕਾਫੀ।
ਹਾਂ, ਇੱਧਰ ਜਾਂਦੇ ਨੇ।
ਥੱਲੇ।
ਰਹਿਣ ਦੇ, ਗੁੰਮ ਹੋ ਜਾਣਗੇ ਕਿਰਨ।
ਹੁਣ ਤਾਂ ਨਹੀਂ, ਹੁਣ ਤਾਂ ਬੰਦ ਆ।
ਬੰਦ ਹੈ ਅੱਗੇ?
ਮਤਲਬ ਅੰਦਰ ਨਹੀਂ ਰਾਹ ਵਾ ਬਿਲਕੁਲ ਹੀ।
ਰਹਿਣ ਦੇ, ਅੰਦਰ ਨਹੀਂ ਜਾਣਾ।
ਮੈਂ ਤਾਂ ਵੈਸੇ ਦੇਖਣਾ ਹੀ ਵਿਊ ਵੀ ਕਿੰਨਾ ਜ਼ਿਆਦਾ ਅੰਡਰ।
ਚਲੋ ਜੀ, ਇੱਧਰ ਇਹ ਇਹਨਾਂ ਦੀ ਗਰਾਊਂਡ ਸੀ ਇਹਨਾਂ ਦੀ ਖੇਡਣ ਦੀ। ਨਹੀਂ, ਚਿੜੀ ਛੱਕਾ ਖੇਡਦੇ ਸੀ ਇੱਥੇ। ਹੋ ਹੋ
ਸਾਰੇ ਜਿੱਦਾਂ ਮੰਨ ਲਓ ਆਹ ਖੁੱਲਾ ਏਰੀਆ ਪਿੱਛੇ ਲੰਘ ਕੇ ਆਈ ਆ, ਇੱਧਰ ਫੇਰ ਉਹੀ ਖੁੱਲਾ ਏਰੀਆ ਹੈ ਨਾ, ਕਿੰਨੇ ਜ਼ਿਆਦਾ।
ਹੂੰ, ਰੱਖਿਆ ਹੁੰਦਾ ਸੀ ਇਹਨਾਂ ਨੇ ਰਾਣੀਆਂ ਦਾ ਅਲੱਗ, ਰਾਜਿਆਂ ਦਾ ਅਲੱਗ। ਸਿਟੀ ਵਿਊ ਇਹ ਰਾਜਿਆਂ ਨੇ ਉੱਥੇ ਬਣਾਇਆ ਸੀ, ਪਾਰਕ ਵਿਊ, ਸਿਟੀ ਵਿਊ।
ਚੈੱਕ ਕਰਦੇ ਪਏ ਤੇ ਨਹੀਂ ਕੀ ਆ ਰਿਹਾ, ਕੀ ਨਹੀਂ।
ਹੂੰ, ਆ ਬੰਦੂਕਾਂ ਵਾਸਤੇ ਹੋਏਗਾ ਮੇਰੇ ਖਿਆਲ, ਬੰਦੂਕ ਬਣਾ।
ਇੱਧਰਲੀ ਸਾਈਡ ਵੀ ਗੋਲੇ।
ਹੂੰ, ਕਮਰੇ ਕਿੱਥੇ ਨੇ ਇਹਨਾਂ ਦੇ ਯਾਰ? ਕਮਰੇ ਕਿੱਥੇ ਨੇ ਇਹਨਾਂ ਦੇ? ਇਹ ਸੌਂਦੇ ਵੀ ਹੋਣਗੇ ਕਿ ਨਹੀਂ? ਹਾਂ, ਇਬਾਦਤ ਹੈ ਕਰ ਰਹੀ, ਗੁੱਸਾ ਕਰ ਰਹੀ ਹੈ।
ਆ ਜਿਹੜਾ ਥੱਲੇ ਦਾ ਰਸਤਾ ਹੈ ਦੋਸਤੋ, ਇਹ ਗੁਫਾਵਾਂ ਜੀਆਂ ਬਣੀਆਂ ਹੋਈਆਂ ਸੀ ਅੰਡਰਗਰਾਉਂਡ, ਪਤਾ ਨਹੀਂ ਕਿਸ ਤਰੀਕੇ ਦੀਆਂ ਬਣਾਈਆਂ ਨੇ ਇੰਨੀਆਂ ਡੀਪ ਗੁਫਾਵਾਂ। ਇੱਕ ਭੂਲ ਭੁਲਈਆ ਟਾਈਪ ਜਿਹਾ ਹੈਗਾ। ਮੇਰੇ ਹਿਸਾਬ ਨਾਲ ਜਿਹੜੇ ਇਹ ਰਾਜੇ ਸੀ, ਇਹਨਾਂ ਨੇ ਅੰਦਰ ਆਪਣਾ ਸਿਚੁਏਸ਼ਨ ਬਣਾਈ ਹੁੰਦੀ ਸੀ, ਜੇ ਕੱਲ੍ਹ ਨੂੰ ਕੋਈ ਦਿੱਕਤ ਆ ਜਾਵੇ ਹੈ ਨਾ, ਇੱਧਰ ਲੁੱਕ ਛਿਪ ਸਕਣ ਜਾਂ ਕੁਝ ਵੀ ਹੋ ਸਕੇ। ਅਤੇ ਅੰਦਰ ਇੱਕ ਫਾਂਸੀ ਦਾ ਸਿਸਟਮ ਵੀ ਬਣਾ ਰੱਖਿਆ, ਫਾਂਸੀ ਘਰ ਵੀ ਬਣਾਇਆ ਸੀਗਾ ਕਿਸੇ ਨੂੰ ਫਾਂਸੀ ਦੇਣਾ। ਮਤਲਬ ਆਪ ਹੀ ਤੁਸੀਂ ਦੇਖ ਲਓ, ਅੰਦਰ ਇੰਨਾ ਡੀਪ, ਇੰਨਾ ਹਨੇਰਾ ਹੈ ਨਾ, ਲੇਕਿਨ ਇਹ ਪਹਾੜਾਂ ਦੇ ਵਿੱਚੋਂ ਕੱਟ ਕੱਟ ਕੇ ਰੋਸ਼ਨਦਾਨ ਜ਼ਰੂਰ ਬਣਾਏ ਹੋਏ ਨੇ, ਕਿਉਂਕਿ ਇਹ ਕਿਹੜਾ ਧਰਤੀ ਦੇ ਵਿੱਚ, ਇਹਦਾ ਪਹਾੜ ਹੈ ਨਾ, ਪਹਾੜ ਦੇ ਵਿੱਚ ਕਿਤੋਂ ਵੀ ਪਹਾੜ ਸ਼ੁਰੂ ਹੋ ਜਾਂਦਾ। ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ, ਔਰ ਅੰਦਰ ਦੀ ਐਨ ਭੂਲ ਭੁਲਈਆ ਪੂਰੀ ਦੀ ਪੂਰੀ, ਥੱਲੇ ਦੀ ਥੱਲੇ ਹੋਰ ਜਾਈ ਜੋ, ਕਮਾਲ ਕਰ ਰੱਖੀ ਹੈ। ਇਹ ਵੀ ਇੱਕ ਕਿਸਮ ਦਾ ਆਰਕੀਟੈਕਚਰ ਹੀ ਹੈ ਜੀ, ਦੇਖੋ ਬਹੁਤ ਸੋਹਣਾ ਬਣਾਇਆ ਹੋਇਆ, ਵਿੰਡੋਜ਼ ਵੀ ਹੈਗੀਆਂ ਨੇ ਥੱਲੇ ਰਹਿਣ ਵਾਸਤੇ। ਔਰ ਇਹ ਸਭ ਤੋਂ ਵੱਡੀ ਗੱਲ, ਠੰਡਾ ਬਹੁਤ ਸੀ ਇੱਥੇ, ਹਵਾਦਾਰ ਸੀ, ਠੰਡਾ ਬਹੁਤ, ਠੰਡਕ ਬਹੁਤ, ਏ ਸੀ ਦੀ ਲੋੜ ਨਹੀਂ ਬੇਸਿਕਲੀ ਇੱਥੇ। ਜਦ ਕਿ ਬਾਹਰ ਸਾਨੂੰ ਇੰਨੀ ਗਰਮੀ ਫੀਲ ਹੋ ਰਹੀ ਸੀ ਕਿ ਬਾਹਰ ਬਹੁਤ ਜ਼ਿਆਦਾ ਗਰਮੀ ਹੈ, ਲੇਕਿਨ ਅੰਦਰਾਂ 'ਚ ਆ ਕੇ ਇਹ ਪੂਰੇ ਠੰਡਕ ਦਿੰਦੇ ਸੀ ਵੀ ਹੈ ਨਾ। ਅਤੇ ਬਹੁਤ ਸੋਹਣਾ ਬਣਾਇਆ ਹੋਇਆ ਇਹ ਗਵਾਲੀਅਰ ਦਾ ਕਿਲ੍ਹਾ, ਜਿੱਥੇ ਬਾਬਾ ਜੀ ਨੇ ਬਵੰਜਾ ਰਾਜਿਆਂ ਨੂੰ ਛੁਡਵਾਇਆ ਸੀ ਕਲਗੀਆਂ ਪਕੜ ਕੇ, ਜਿਹੜੇ ਬਵੰਜਾ ਰਾਜੇ ਗਏ ਸੀ। ਤੇ ਇਹ ਉਹ ਚੀਜ਼ ਹੈਗੀ ਦੋਸਤੋ, ਇਹ ਉਸ ਕਿਲੇ ਇਸੀ ਉਸ ਕਿਲੇ ਦੇ ਨਾਲ ਹੀ ਇਹ ਸਾਰਾ ਸਿਸਟਮ ਬਣਿਆ ਹੋਇਆ। ਮੈਂ ਤਾਂ ਆਪ ਹੈਰਾਨ ਆ ਵੈਸੇ ਕਿੰਨੀ ਭੂਲ ਭੁਲਈਆ। ਅਸੀਂ ਮੈਂ ਤੇ ਕਿਰਨ ਥੱਲੇ ਨਹੀਂ ਗਏ ਸੀ ਕਿਉਂਕਿ ਬੱਚਾ ਨਾਲ ਸੀ ਔਰ ਸਿਮਰਤ ਨੂੰ ਮੈਂ ਭੇਜਿਆ ਸੀ ਵੀਡੀਓਜ਼ ਬਣਾ ਕੇ ਲਿਆ। ਇਹ ਸਾਰੀ ਵੀਡੀਓ ਸਿਮਰਤ ਨੇ ਬਣਾਈ ਹੈ ਤੇ ਬਾਅਦ ਵਿੱਚ ਇਹਦੀ ਮੈਂ ਵੌਇਸ ਓਵਰ ਕਰ ਰਿਹਾ। ਤੇ ਦੇਖੋ, ਮੈਂ ਬੱਚੇ ਨਾਲ ਇਬਾਦਤ ਨਾਲ ਜਾਣਾ ਥੱਲੇ ਵੈਸੇ ਮੈਨੂੰ ਸੇਫ ਨਹੀਂ ਲੱਗਿਆ।
ਘੁੰਮ ਲਿਆ ਫਿਰ ਕਿਲਾ ਸਾਰਾ?
ਹੋਰ।
ਚਲੀ ਥੱਕ ਗਏ?
ਥੱਲੇ ਤੇ ਬਹੁਤ ਥੱਲੇ ਗਏ ਆ।
ਮੈਂ ਤਾਂ ਹੀ ਨਹੀਂ ਥੱਲੇ ਗਿਆ, ਮੈਂ ਵੀਡੀਓ ਸਿਮਰਤ ਨੂੰ ਭੇਜਤਾ ਸੀ।
ਤੁਹਾਡੇ ਤੋਂ ਜਾਇਆ ਨਹੀਂ ਜਾਣਾ, ਉਹ ਨੀਵਾਂ ਬਹੁਤ ਆ ਥੱਲੇ।
ਝੁਕਣਾ ਪੈਣਾ ਸੀ ਨਾ ਜ਼ਿਆਦਾ।
ਲਓ ਜੀ, ਆਪਾਂ ਗਵਾਲੀਅਰ ਦੇ ਕਿਲੇ ਤੋਂ ਬਾਹਰ ਨਿਕਲ ਰਹੇ ਹਾਂ ਤੇ ਆਹ ਦੇਖੋ ਕਿੰਨੀ ਸਟੀਪ ਚੜ੍ਹਾਈ ਹੈ। ਇੱਥੇ ਸਿਰਫ ਇੱਕ ਟਾਈਮ ਤੇ ਇੱਕ ਗੱਡੀ ਨੂੰ ਉੱਪਰ ਆਉਣਾ ਅਲਾਊਡ ਹੈ, ਦੂਸਰੀ ਗੱਡੀ ਥੱਲੇ ਰੋਕ ਲਿੱਤੀਆਂ ਜਾਂਦੀਆਂ ਨੇ। ਜੇ ਆਪਾਂ ਥੱਲੇ ਜਾ ਰਹੇ ਹਾਂ ਤਾਂ ਉੱਪਰ ਆ ਗੱਡੀ ਨਹੀਂ ਕੋਈ ਆਣ ਦੇਣਗੇ ਜਦੋਂ ਤੱਕ ਆਪਾਂ ਥੱਲੇ ਨਹੀਂ ਜਾਂਦੇ। ਚੱਲ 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 ਚੱਲ, ਰੇਸ ਨਾ ਦੇ ਭਰਾ।
ਚਲੋ ਕੱਟ ਦੋ ਦੇਖ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਚੱਲਣ ਦੇ ਹੌਲੀ ਹੌਲੀ। ਬਹੁਤ ਸੋਹਣਾ ਵਿਊ ਹੈ, ਉਹ ਪੂਰਾ ਗਵਾਲੀਅਰ ਦਿਖਣ ਡਿਆ। ਵਾਹਿਗੁਰੂ ਵਾਹਿਗੁਰੂ। ਉਹ ਦੇਖੋ ਕਿੰਨੀਆਂ ਸੋਹਣੀਆਂ ਕਿਰਨਾਂ ਦੇ ਦੀਵਾਰਾਂ ਦੇ ਵਿੱਚ ਵੀ ਇਹਨਾਂ ਨੇ ਮੂਰਤੀਆਂ ਬਣਾ ਰੱਖੀਆਂ ਨੇ। ਕਿੰਨੀਆਂ ਕਲਾਕਾਰੀਆਂ ਇਹਨਾਂ ਨੇ ਦੀਵਾਰਾਂ ਦੇ ਵਿੱਚ ਵੀ ਕੀਤੀਆਂ ਹੋਈਆਂ ਨੇ।
ਮੈਨੂੰ ਲੱਗਦਾ ਇਹ ਪਹਾੜ ਏਦਾਂ ਹੋਣਾ ਵਾ, ਇਹਦੇ ਤੇ ਮੂਰਤੀਆਂ ਆਹ ਕਲਾਕਾਰੀ ਕਰਦੇ ਹੋਣੇ ਕਟਿੰਗ ਕਰਕੇ ਹਨਾ।
ਕਟਿੰਗ ਕਟਿੰਗ ਹੋਈ। ਹਾਂ, ਪਹਾੜ ਇਦਾਂ ਹੀ ਕਿੱਡੇ ਕਿੱਡੇ ਮੂਰਤੀਆਂ ਬਣਾਈਆਂ ਨੇ। ਇੱਕ ਮਾਰਬਲ ਪੀਸ ਆਫ ਆਰਕੀਟੈਕਚਰ ਆ, ਸਹੀ ਗੱਲ ਹੈ।
ਪਿਛਲੀ ਕਲਾਕਾਰੀ ਮੇਰੇ ਹਿਸਾਬ ਨਾਲ ਜ਼ਿਆਦਾ ਸੀ ਹਨਾ, ਜ਼ਿਆਦਾ ਵਧੀਆ ਸੀ।
ਜ਼ਿਆਦਾ ਵਧੀਆ ਸੀ, ਹਾਂ ਵਧੀਆ ਸੀ।